ਦੇ ਆਗੂ ਜਥੇਦਾਰ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੀ ਅਗਵਾਈ 'ਚ ਮਹਾਂ ਪੰਚਾਇਤ ਸੱਦੀ ਗਈ ਤੇ ਵੱਡੇ ਪੱਧਰ ਤੇ ਸਿੱਖ ਸੰਗਤਾਂ ਨੇ ਐਲਾਨ ਕਰ ਦਿੱਤਾ ਕਿ ਹਾਈ ਕੋਰਟ 'ਚ ਚਾਰਾਜੋਈ ਕਰਕੇ ਅਸੀਂ ਆਰਡਰ ਵੀ ਲੈ ਲਏ ਨੇ DGP Punjab ਵਾਸਤੇ ਕਿ ਇਸ ਤੇ ਕਾਰਵਾਈ ਹੋਵੇ, ਸਰਕਾਰ ਨੇ ਨਹੀਂ ਕੀਤੀ। ਹੁਣ ਮਹਾਂ ਪੰਚਾਇਤ ਸੱਦ ਕੇ ਵੱਡਾ ਐਕਸ਼ਨ ਕੀਤਾ ਜਾਊ। ਉਹ ਜਿਹੜੇ 7 ਦਸੰਬਰ ਦਾ ਕੱਲ੍ਹ ਇਕੱਠ ਹੋਇਆ, ਉਸ ਇਕੱਠ ਦੇ ਦੌਰਾਨ ਸਰਕਾਰ ਵੱਲੋਂ ਫੈਸਲਾ ਲੈਂਦਿਆਂ ਕੁਲਤਾਰ ਸਿੰਘ ਜੀ ਸੰਧਵਾਂ, ਸਪੀਕਰ ਵਿਧਾਨ ਸਭਾ ਪੰਜਾਬ, ਇੰਦਰਬੀਰ ਸਿੰਘ ਜੀ ਨਿੱਝਰ ਸਾਹਿਬ ਤੇ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ, ਇਹ ਤਿੰਨ ਵਜ਼ੀਰ ਪੰਜਾਬ ਸਰਕਾਰ ਦੇ ਕੱਲ੍ਹ ਮਹਾਂ ਪੰਚਾਇਤ 'ਚ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੰਥਕ ਹੋਕੇ 'ਚ ਪਹੁੰਚਦੇ ਨੇ ਔਰ ਸਾਨੂੰ ਆ ਕੇ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ FIR ਦਰਜ ਕਰ ਰਹੇ ਹਾਂ। ਅਸੀਂ ਕਿਹਾ ਸਾਨੂੰ ਕਾਪੀ ਮਿਲੇਗੀ ਤਾਂ ਅਸੀਂ ਇੱਥੋਂ ਉੱਠਣਾ ਹੈ, ਨਹੀਂ ਤਾਂ ਅਸੀਂ ਇੱਥੋਂ ਲਾਂਭੇ ਨਹੀਂ ਹੋਵਾਂਗੇ। ਦੂਸਰੀ ਗੱਲ, ਇਤਿਹਾਸ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗਲਤ ਛਾਪਿਆ ਗਿਆ, ਗੁਰੂ ਸਾਹਿਬ ਦੀ ਕਿਰਦਾਰ ਕੁਸ਼ੀ ਕੀਤੀ ਗਈ, ਉਸ ਕਿਤਾਬ ਤੇ ਵੀ FIR ਦਰਜ ਹੋਵੇ। ਅਗਰ ਕੱਲ੍ਹ ਦਾ ਦਿਨ ਲੰਘ ਗਿਆ ਤੇ 8 ਤਰੀਕ ਨੂੰ ਜਿਹੜੇ ਅਹਿਮ ਬਾਕੀ ਬਚੇ ਮੁੱਦੇ ਨੇ, ਉਹ ਵੀ ਨਾਲ ਜੋੜ ਦਿੱਤੇ ਜਾਣਗੇ, ਜਿਹਦਾ ਤੁਹਾਨੂੰ ਖੁਲਾਸਾ ਕਰਨਾ ਔਖਾ ਹੋਊ ਤੇ ਮਹਾਂ ਪੰਚਾਇਤ ਵੱਡਾ ਰੂਪ ਧਾਰਨ ਕਰ ਸਕਦੀ। ਚਲੋ, ਸਰਕਾਰ ਦੇਰ ਆਈ ਦਰੁਸਤ ਆਈ, ਉਹਨਾਂ ਦੋ ਗੱਲਾਂ ਤੇ ਫੈਸਲਾ ਲੈਂਦਿਆਂ ਇਹ ਕੱਲ੍ਹ ਇੱਕ FIR ਦਰਜ ਕਰ ਦਿੱਤੀ, 168 ਨੰਬਰ, ਅੰਮ੍ਰਿਤਸਰ ਸਾਹਿਬ ਈ ਡਿਵੀਜ਼ਨ ਥਾਣੇ ਦੇ ਅੰਦਰ ਕੋਤਵਾਲੀ ਦੇ ਵਿੱਚ 328 ਪਾਵਨ ਸਰੂਪ ਜਿਹੜੇ ਚੋਰੀ ਹੋਏ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚੋਂ, ਦੋਸ਼ੀਆਂ ਦੇ ਖਿਲਾਫ, 16 ਬੰਦਿਆਂ ਦੇ ਖਿਲਾਫ ਨਾਮਜ਼ਦ ਨਾਮ ਕਰਕੇ ਇਹ FIR ਦਰਜ ਕੀਤੀ ਗਈ। ਤੇ ਪੰਜਾਬ ਸਰਕਾਰ ਦੇ ਇਸ ਨਿਵੇਕਲੇ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ ਤੇ ਦੇਰੀ ਨਾਲ ਕੀਤੀ ਹੋਈ ਤੇ ਅਸੀਂ ਜਿਹੜਾ ਸਾਡਾ ਇਤਰਾਜ਼ ਸੀ, ਅਗਰ ਸਰਕਾਰ ਚਾਹੁੰਦੀ ਉਸ ਨੂੰ ਦੂਰ ਕਰਨਾ ਤੇ ਤੁਰੰਤ ਲੋੜੀਂਦੀਆਂ ਕਾਰਵਾਈਆਂ ਪੂਰੀਆਂ ਕਰਕੇ ਇਸ ਨੂੰ ਸਮੇਂਬੱਧ ਕਰਕੇ ਦੋਸ਼ੀਆਂ ਤੇ ਕਾਰਵਾਈ ਕਰੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦੇਵੇ ਔਰ ਨਾਲ ਹੀ ਜਾਗਤ ਜੋਤ ਐਕਟ ਨੂੰ ਵਿਧਾਨ ਸਭਾ ਦੇ ਵਿੱਚ ਲਿਆ ਕੇ 92 MLA ਨੇ, ਬਹੁਮਤ ਇਹਨਾਂ ਦੇ ਕੋਲੇ ਹੈ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ। ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਮੈਨੂੰ ਨਹੀਂ ਲੱਗਦਾ ਕੋਈ ਵਿਰੋਧ 'ਚ ਜਾਊਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਐਕਟ 'ਚ ਸੋਧ ਕਰਕੇ ਉਹਨੂੰ ਤੁਰੰਤ ਸਜ਼ਾਏ ਮੌਤ, ਸਜ਼ਾਏ ਫਾਂਸੀ, ਸਜ਼ਾਏ ਉਮਰ ਕੈਦ ਵਿੱਚ ਤਬਦੀਲ ਕਰੇ, ਤਾਂ ਕਿ ਭਾਈਚਾਰਕ ਸਾਂਝ, ਅਮਨ ਸ਼ਾਂਤੀ ਦੇ ਮੁਜੱਸਮੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਭਵਿੱਖ ਵਿੱਚ ਕੋਈ ਵਾਰ ਕਰਨ ਦੀ ਹਿਮਾਕਤ ਨਾ ਕਰ ਸਕੇ।